ਸਾਡੀ ਬੇਨਤੀ ਹੈ ਵੀ ਦੇਖੋ, ਤੁਹਾਡੇ ਭਰਾ ਏ ਜਿਨ੍ਹਾਂ ਦਾ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ, ਜਿਨ੍ਹਾਂ ਪਰਿਵਾਰਾਂ ਦੇ ਘਰ ਢਹਿ ਗਏ। ਸੋ ਮੇਰੀ ਬੇਨਤੀ ਹੈ ਪੰਜਾਬ ਵਾਸੀਆਂ ਨੂੰ, ਜੇ ਤੁਸੀਂ ਆ ਬੰਬ ਨਹੀਂ ਚਲਾਓਗੇ ਭਰਾਵੋ, ਮਰਨ ਨਹੀਂ ਲੱਗੇ। ਇਸ ਬਿਮਾਰੀ ਤੋਂ ਛੁਟਕਾਰਾ ਪਾਓ, ਪੜ੍ਹੇ ਲਿਖੇ ਹੋਣ ਦਾ ਸਬੂਤ ਦਿਓ। ਸਾਡੀ ਗੁਰੂ ਘਰ ਦੇ ਪ੍ਰਬੰਧਕਾਂ ਨੂੰ ਵੀ ਬੇਨਤੀ ਹੈ ਵੀ ਜੋ ਬੰਦੀ ਛੋੜ ਦੇ ਜ਼ਰੀਏ ਗੁਰਦੁਆਰਿਆਂ ਦੇ ਵਿੱਚ ਤੁਸੀਂ ਇਹ ਕੁਝ ਕਰਦੇ, ਬੰਬ ਚਲਾਉਂਦੇ, ਆਤਿਸ਼ਬਾਜ਼ੀ ਚੱਲਦੀ ਹੈ, ਇਹ ਕੋਈ ਚੰਗੀ ਸੇਧ ਨਹੀਂ। ਅਸੀਂ ਗੁਰੂ ਨਾਨਕ ਮਹਾਰਾਜ ਦੇ ਫਲਸਫੇ ਨੂੰ ਧੱਕਾ ਮਾਰ ਰਹੇ ਹਾਂ, ਅਸੀਂ ਗੁਰੂ ਨਾਨਕ ਮਹਾਰਾਜ ਦੇ ਫਲਸਫੇ ਤੋਂ ਉਲਟ ਚੱਲ ਰਹੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਉਪਦੇਸ਼ ਦਿੱਤਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਉਹਨਾਂ ਨੇ ਉਪਦੇਸ਼ ਦਿੱਤਾ ਸਭੈ ਸਾਂਝੀਵਾਲ ਸਦਾਇਨ ਮੈਂ ਕਿਸੇ ਨਾ ਦਿਸੈ ਬਾਹਰਾ ਜੀਓ। ਉਹਨਾਂ ਨੇ ਸੰਦੇਸ਼ ਦਿੱਤਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਸਾਨੂੰ ਅੱਜ ਗੁਰੂ ਘਰਾਂ ਤੋਂ ਵੀ ਇਹੀ ਸੰਦੇਸ਼ ਜਾਣਾ ਚਾਹੀਦਾ ਹੈ, ਅਸੀਂ ਆਪਣੇ ਵਾਤਾਵਰਨ ਨੂੰ, ਆਪਣੇ ਸਮਾਜ ਨੂੰ ਕਿਵੇਂ ਬਚਾ ਸਕਦੇ ਹਾਂ। ਅਸੀਂ ਕਿਸਾਨ ਭਰਾਵਾਂ ਨਾਲ ਵੀ ਜੁੜੇ ਹੋਏ ਹਾਂ। ਅਸੀਂ ਬਹੁਤ ਜ਼ਿਆਦਾ ਕੰਟਰੋਲ ਕਰ ਲਿਆ ਅੱਗ ਉੱਤੇ, ਲੇਕਿਨ ਜਿਹੜੀਆਂ ਰਿਪੋਰਟਾਂ ਕਹਿ ਰਹੀਆਂ ਵੀ ਇਹ ਬਿਲਕੁਲ ਧੂੰਆਂ ਖਤਰਨਾਕ ਨਹੀਂ, ਐਨ ਜੀ ਟੀ ਦੀ ਰਿਪੋਰਟ ਦੇਖ ਲਓ, ਦੋ ਹਜ਼ਾਰ ਉੱਨੀ ਦੇ ਵਿੱਚ ਸੁਪਰੀਮ ਕੋਰਟ ਦੀ ਜੋ ਹਦਾਇਤ, ਜੋ ਅਸੀਂ ਕੇਸ ਜਿੱਤਿਆ ਉਹ ਦੇਖ ਲਓ, ਉਹ ਸਾਡੇ ਹੱਥ ਹੱਕ ਦੇ ਵਿੱਚ ਹੈ, ਉਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ, ਲੇਕਿਨ ਸਾਡੇ ਤੇ ਝੂਠੇ ਪਰਚੇ ਪਾਏ ਜਾ ਰਹੇ। ਜਿਹੜਾ ਇੱਥੋਂ ਦੁਕਾਨਾਂ ਤੋਂ ਅਰਬਾਂ ਰੁਪਈਆ, ਕਰੋੜਾਂ ਰੁਪਈਆ ਇਕੱਠਾ ਹੋ ਕੇ ਉੱਪਰ ਐਮ ਐਲ ਏ ਤੱਕ, ਸਰਕਾਰ ਤੱਕ ਪਹੁੰਚਦਾ, ਉਹਦੇ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸੋ ਬਹੁਤ ਜ਼ਿਆਦਾ ਆਪਾਂ ਨੂੰ ਅਵੇਅਰ ਹੋਣ ਦੀ ਜੋ ਲੋੜ ਹੈ ਭਰਾਵੋ। ਅਸੀਂ ਅੱਜ ਵੀ ਇੱਕ ਤਿਣਕੇ ਦੀ ਨਿਆਈਂ ਜੋ ਜ਼ੋਰ ਮਾਰ ਰਹੇ, ਤੁਹਾਨੂੰ ਸਮਝਾ ਰਹੇ, ਹੋਰ ਸਾਡਾ ਕੋਈ ਇੱਥੇ ਕਿਸੇ ਭਰਾ ਨਾਲ ਰੌਲਾ ਨਹੀਂ, ਅਸੀਂ ਕਿਸੇ ਦਾ ਬਿਜ਼ਨਸ ਖਰਾਬ ਕਰਨ ਨਹੀਂ ਆਏ। ਇਸ ਇੱਕ ਅਸੀਂ ਜਿਵੇਂ ਚਿੜੀ ਜੰਗਲ ਦੀ ਅੱਗ ਲੱਗਣ ਤੋਂ ਬਾਅਦ ਆਪਦੀ ਚੁੰਝ ਚੁੰਝ ਦੇ ਨਾਲ ਅੱਗ ਬੁਝਾਉਂਦੀ ਹੈ ਪਾਣੀ ਦਾ ਘੁੱਟ ਭਰ ਕੇ, ਉਵੇਂ ਅੱਜ ਅਸੀਂ ਚਿੜੀ ਦੀ ਨਿਆਈਂ ਇਸ ਜਿਹੜੀ ਅੱਗ ਹੈ ਉਸ ਨੂੰ ਬੁਝਾਉਣ ਦਾ ਯਤਨ ਕਰ ਰਹੇ ਹਾਂ।
ਸੋ ਤੁਹਾਡਾ ਅਗਲਾ ਫੈਸਲਾ ਕੀ ਹੋਵੇਗਾ ਜੇ ਇਸ 'ਤੇ ਨਾ ਧਿਆਨ ਦਿੱਤਾ ਗਿਆ?
ਦੇਖੋ, ਕੁਛ ਭਰਾ ਦੁਕਾਨਦਾਰ ਵੀਰ ਨਾ ਉਰੇ ਥੋੜਾ ਜਿਹਾ ਜਿਹੜੇ ਕੋਈ ਗੈਂਗਵਾਰ ਜੋ ਵੱਡੇ ਗਰੁੱਪ ਦਾ ਸਹਾਰਾ ਲੈ ਕੇ ਚੱਲ ਰਹੇ ਆ, ਉਹ ਛੋਟੇ ਕਿਸੇ ਭਰਾਵਾਂ ਦੇ ਪੈਰ ਨਹੀਂ ਲੱਗਣ ਦਿੰਦੇ। ਉਹ ਕਿਸੇ ਸਾਡੇ ਕੁਛ ਭਰਾਵਾਂ ਨਾਲ ਜੇ ਕੋਈ ਆ ਕੇ ਉਰੇ ਕਹਿੰਦਾ ਰੋਡ ਤੇ ਵੀ ਸਾਈਡ ਕਰ ਲਓ, ਗੱਡੀਆਂ ਸਾਈਡ ਕਰਾਓ, ਉਹਨਾਂ ਨੂੰ ਬਦਸਲੂਕੀ ਕਰਦੇ। ਸੋ ਮੇਰੀ ਉਹਨਾਂ ਨੂੰ ਚੇਤਾਵਨੀ ਸਖਤ ਵੀ ਭਰਾਵੋ, ਅਸੀਂ ਤੁਹਾਡਾ ਵਿਰੋਧ ਨਹੀਂ ਕਰਦੇ, ਲੇਕਿਨ ਜੇ ਦੋ ਤਿੰਨ ਦਿਨ ਦੇ ਵਿੱਚ ਤੁਸੀਂ ਨਾ ਸੁਧਰੇ, ਤੁਸੀਂ ਨਾ ਸੁਧਰਨ ਦਾ ਯਤਨ ਕੀਤਾ, ਤਾਂ ਰੋਡ ਅਸੀਂ ਪੱਕਾ ਹੀ ਬਲੌਕ ਕਰ ਦੇਣਾ, ਆਪਦੇ ਟਰੈਕਟਰ ਲਾ ਦੇਣੇ, ਜਿਹੜਾ ਤੁਹਾਤੇ ਜ਼ੋਰ ਲੱਗਿਆ ਫਿਰ ਲਾ ਲਓ, ਅਸੀਂ ਪੱਕਾ ਹੀ ਬੰਦ ਕਰ ਦਾਂਗੇ। ਤੁਸੀਂ ਆਪਦੇ ਬੰਬ ਜਿਹੜੇ ਵੇਚਣੇ ਸਿਰਾਂ ਤੇ ਰੱਖ ਕੇ ਵੇਚ ਲਿਓ। ਸੋ ਆ ਤੁਹਾਨੂੰ ਬੇਨਤੀ ਕਰਦੇ, ਜੇ ਸਮਾਜ 'ਚ ਰਹਿਣਾ ਤਾਂ ਇਸ ਤੇ ਰਹਿਣ ਦਾ ਢੰਗ ਤਰੀਕਾ ਤੁਹਾਨੂੰ ਸਿੱਖਣਾ ਪਊਗਾ। ਜਿਹੜੀ ਪੈਸੇ ਨੇ ਤੁਹਾਡਾ ਮਤਲਬ ਇਹ ਵਿਗਾੜਿਆ, ਉਹ ਨਹੀਂ ਵਿਗੜਨਾ ਚਾਹੀਦਾ ਸੀ, ਤੁਹਾਨੂੰ ਸਮਝਣਾ ਚਾਹੀਦਾ ਸੀ, ਕਿਉਂਕਿ ਜਿਹੜਾ ਤੁਸੀਂ ਦੋ ਨੰਬਰ ਦਾ ਸਿਸਟਮ ਕਰਿਆ ਵਾ, ਕੱਲੀਆਂ ਕੱਲੀਆਂ ਸਾਨੂੰ ਧਾਰਾਂ ਦਾ ਵੀ ਪਤਾ, ਕਿਉਂਕਿ ਡੀਸੀ ਸਾਹਿਬ ਨਾਲ ਮੇਰੀ ਦੋ ਵਾਰ ਇਸ ਤੇ ਮੀਟਿੰਗ ਹੋ ਚੁੱਕੀ ਹੈ। ਅਸੀਂ ਉਹਨਾਂ ਨੂੰ ਵੀ ਸਪਸ਼ਟ ਸ਼ਬਦਾਂ ਦੱਸਤਾ ਵੀ ਜੋ ਤੁਸੀਂ ਲਾਇਸੈਂਸ ਇਸ਼ੂ ਕੀਤੇ ਨੇ ਉਹ ਸਾਰੇ ਜਾਲੀਆਂ। ਜਾਲੀ ਕਿਉਂ ਹੈ ਜੀ? ਇੱਕ ਇੱਕ ਦੁਕਾਨਦਾਰ ਨੇ ਚਾਰ ਚਾਰ ਅੱਗੇ ਫੋਟੋ ਸਟੇਟ ਕਾਪੀਆਂ ਬਣਾ ਕੇ ਆਪਣੀਆਂ ਦੁਕਾਨਾਂ ਚਲਾਈਆਂ ਹੋਈਆਂ ਏ। ਜਿਹੜੀਆਂ ਹਦਾਇਤਾਂ ਤੁਸੀਂ ਦਿੱਤੀਆਂ ਉਹਦਾ ਕੋਈ ਪਾਲਣ ਨਹੀਂ ਕੀਤਾ ਵਾ। ਅਸੀਂ ਬਹੁਤੀਆਂ ਗੱਲਾਂ ਖੋਲ੍ਹਣੀਆਂ ਨਹੀਂ ਚਾਹੁੰਦੇ, ਲੇਕਿਨ ਸਾਰਾ ਹੀ ਬਹੁਤ ਨੰਗਾ ਚਿੱਟਾ ਦੋ ਨੰਬਰ ਦਾ ਜਿਹੜਾ ਕਾਰੋਬਾਰ ਹੈ, ਉਹ ਕੱਪੜੇ 'ਚ ਲਪੇਟ ਕੇ ਤਾਂ ਇਹਦੇ ਵਿੱਚ ਗੱਤੇ 'ਚ ਲਪੇਟ ਕੇ ਸ਼ੀਸ਼ੇ ਦੁਕਾਨਾਂ ਦੇ ਵਿੱਚ ਵੇਚਿਆ ਜਾ ਰਿਹਾ ਹੈ ਅਤੇ ਲੋਕ ਬੜੇ ਪਿਆਰ ਦੇ ਨਾਲ ਆਪਦੇ ਪਵਨ ਗੁਰੂ ਪਾਣੀ ਪਿਤਾ ਮ- ਆਪਣੇ ਵਾਤਾਵਰਣ ਨੂੰ ਖਤਮ ਕਰਨ ਲਈ ਸਭ ਖਰੀਦ ਰਹੇ ਆ। ਧੰਨਵਾਦ।